ਬਹੁਤੇ ਬੱਚਿਆਂ ਨੂੰ ਜ਼ਿਆਦਾ ਗਰਮੀ ਸਹਿਣ ਨਹੀਂ ਹੁੰਦੀ ਤੇ ਉਹਨਾਂ ਨੂੰ ਨਕਸੀਰ ਦੀ ਪ੍ਰੋਬਲਮ ਹੋ ਜਾਂਦੀ ਹੈ, ਜਾਣੀ ਕਿ ਨੱਕ ਰਾਹੀਂ ਉਹਨਾਂ ਦੇ ਬਲੀਡਿੰਗ ਹੋਣ ਲੱਗ ਜਾਂਦੀ ਹੈ ਤੇ ਬੱਚੇ ਬਹੁਤ ਪਰੇਸ਼ਾਨ ਹੋ ਜਾਂਦੇ ਹੈ। ਜੇ ਤੁਸੀਂ ਇਹ ਲੱਸੀ ਦਾ ਗਲਾਸ ਰੋਜ਼ਾਨਾ ਬਣਾ ਕੇ ਬੱਚੇ ਨੂੰ ਪਿਆਓਗੇ ਤਾਂ ਇਹ ਪ੍ਰੋਬਲਮ ਕਦੋਂ ਗਾਇਬ ਹੋ ਜੂਗੀ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ। ਘਰ ਵਿੱਚ ਰੋਜ਼ਾਨਾ ਜਮਾਉਣਾ ਤੁਸੀਂ ਫਰੈਸ਼ ਦਹੀਂ, ਤਿੰਨ ਚਾਰ ਵੱਡੇ ਸਪੂਨ ਭਰ ਕੇ ਇੱਕ ਜੱਗ ਵਿੱਚ ਪਾ ਲਿਓ, ਅੱਧੇ ਗਲਾਸ ਤੋਂ ਵੀ ਘੱਟ ਪਾਇਓ ਪਾਣੀ। ਥੋੜ੍ਹੇ ਜਿਹੇ ਲਵਾਂਗੇ ਆਪਾਂ ਆਈਸ ਦੇ ਟੁਕੜੇ। ਜੇ ਪਾਣੀ ਤੁਹਾਡਾ ਜ਼ਿਆਦਾ ਠੰਡਾ ਠਾਰਾ ਹੈ ਤਾਂ ਆਈਸ ਲੈਣ ਦੀ ਕੋਈ ਜ਼ਰੂਰਤ ਨਹੀਂ। ਫਿਰ ਆਪਾਂ ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ ਕਾਲਾ ਨਮਕ ਤੇ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਇਹ ਲੱਸੀ ਜਿਹੜੀ ਹੈਗੀ ਤੁਹਾਡੀ ਜ਼ਿਆਦਾ ਪਤਲੀ ਨਹੀਂ ਹੋਣੀ ਚਾਹੀਦੀ। ਤੁਸੀਂ ਚਾਹੋ ਤਾਂ ਇਹਨੂੰ ਮਧਾਣੀ ਨਾਲ ਵੀ ਤਿਆਰ ਕਰ ਸਕਦੇ ਹੋ, ਪਰ ਮਧਾਣੀ ਨਾਲ ਤਿਆਰ ਕਰਨ ਤੇ ਸੱਤ ਤੋਂ ਅੱਠ ਮਿੰਟ ਲੱਗਣਗੇ। ਜੱਗ ਵਿੱਚ ਤੁਸੀਂ ਤਿੰਨ ਤੋਂ ਚਾਰ ਮਿੰਟ ਗ੍ਰਾਈਂਡ ਕਰਨੀ ਹੈ, ਯਾਨੀ ਕਿ ਜਿਵੇਂ ਲੱਸੀ ਦੇ ਉੱਪਰ ਮੱਖਣੀ ਆ ਜਾਂਦੀ ਹੈ, ਇਹਦੇ ਉੱਪਰ ਕਾਫੀ ਸਾਰੀ ਝੱਗ ਜੀ ਆ ਜੂਗੀ, ਉਹ ਤੁਸੀਂ ਲੈ ਕੇ ਆਉਣੀ ਹੈ, ਉਦੋਂ ਤੱਕ ਗ੍ਰਾਈਂਡ ਕਰਨਾ ਹੈ। ਉਸ ਤੋਂ ਬਾਅਦ ਜਦੋਂ ਹੀ ਬੱਚੇ ਨੂੰ ਦਿਓਗੇ ਤਾਂ ਗਲਾਸ ਵਿੱਚ ਸਭ ਤੋਂ ਪਹਿਲਾਂ ਤੁਸੀਂ ਉਹ ਝੱਗ ਨੂੰ ਪਾਉਣਾ, ਫਿਰ ਲੱਸੀ, ਤੇ ਬੱਚੇ ਨੂੰ ਚਮਚੇ ਨਾਲ ਇਹ ਝੱਗ ਖਵਾ ਕੇ ਫਿਰ ਲੱਸੀ ਪਿਆਇਓ। ਰੋਜ਼ਾਨਾ ਇਹ ਗਲਾਸ ਤੁਸੀਂ ਬੱਚੇ ਨੂੰ ਸਵੇਰ ਦੇ ਟਾਈਮ ਵੀ ਦੇ ਸਕਦੇ ਹੋ ਜਾਂ ਫਿਰ ਜਦੋਂ ਉਹ ਸਕੂਲ ਤੋਂ ਘਰ ਆਉਂਦਾ ਐਟ ਏ ਟਾਈਮ ਉਹਨੂੰ ਉਸੇ ਸਮੇਂ ਦਿਓ ਪੂਰੀ ਗਰਮੀ ਵਿੱਚ, ਤੇ ਤੁਹਾਡੇ ਬੱਚੇ ਨੂੰ ਕਦੇ ਵੀ ਨਕਸੀਰ ਦੀ ਪ੍ਰੋਬਲਮ ਨਹੀਂ ਹੋਊਗੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਵੀ ਬੱਚੇ ਨੂੰ ਗਰਮੀ ਵਿੱਚ ਇਹ ਪ੍ਰੋਬਲਮ ਨਾ ਹੋਵੇ। ਧੰਨਵਾਦ।